Gurbani Katha Chamatkar channel subscribe ਕਰ ਲਿਓ ਜੀ। ਸੰਗਤ ਜੀ, ਹਜੂਰ ਸਾਹਿਬ ਵਾਲੇ ਬਾਬਾ ਕੁਲਵੰਤ ਸਿੰਘ ਜੀ ਨੇ ਦੱਸਿਆ ਕਿ ਚਮਤਕਾਰੀ ਗਾਗਰ ਕਿੱਥੋਂ ਆਈ, ਦਸ਼ਮੇਸ਼ ਪਿਤਾ ਜੀ ਦੇ ਹੱਥਾਂ ਦੀ ਨਿਸ਼ਾਨੀ ਹੈ। ਕੀ ਕਾਰਨ ਨੇ, ਸੱਚਾਈ ਕੀ ਹੈ, ਤੁਹਾਡੇ ਸਾਹਮਣੇ ਜ਼ਰੂਰ ਰੱਖਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਹਜੂਰ ਸਾਹਿਬ ਜਿਹੜੀ ਗਾਗਰ ਦੀ ਸੇਵਾ ਹੁੰਦੀ ਹੈ ਉਹ ਬੜੀ ਪੁਰਾਤਨ ਸੇਵਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਰੀਰ ਰੂਪ ਦੇ ਵਿੱਚ ਮੌਜੂਦ ਹੋਣ ਤੋਂ ਲੈ ਕੇ ਅੱਜ ਤੱਕ ਉਹ ਸੇਵਾ ਜਿਹੜੀ ਹੈ ਨਿਰੰਤਰ ਚੱਲ ਰਹੀ ਹੈ। ਕਦੇ ਉਹ ਸਮਾਂ ਸੀ ਪਿਆਰਿਓ ਜਦੋਂ ਸੱਚੇ ਪਾਤਸ਼ਾਹ ਸਰੀਰ ਕਰਕੇ ਮੌਜੂਦ ਸੀ, ਗੋਦਾਵਰੀ ਨਦੀ ਤੋਂ ਜਲ ਦੀ ਗਾਗਰ ਭਰ ਕੇ ਲਿਆਂਦੀ ਜਾਂਦੀ ਸੀ ਤੇ ਸੱਚੇ ਪਾਤਸ਼ਾਹ ਉਸ ਦਾ ਇਸ਼ਨਾਨ ਕਰਦੇ ਸੀ ਉਸ ਗਾਗਰ ਦੇ ਨਾਲ। ਉਸ ਗਾਗਰ ਦੇ ਨਾਲ ਇਸ਼ਨਾਨ ਕਰਦੇ ਸਤਿਗੁਰੂ, ਫਿਰ ਉਸ ਤੋਂ ਬਾਅਦ ਦੀਵਾਨ ਸਜਦਾ ਸੀ। ਜਦੋਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਸੱਚਖੰਡ ਨੂੰ ਚਲੇ ਜਾਂਦੇ ਨੇ, ਉਹ ਗਾਗਰ ਦੀ ਸੇਵਾ ਨਿਰੰਤਰ ਜਾਰੀ ਰਹੀ। ਸਤਿਗੁਰ ਨੇ ਕਿਹਾ ਸੀ ਕਿ ਅਸੀਂ ਹਾਜ਼ਰ ਨਾਜ਼ਰ ਹਾਂ, ਕਿਤੇ ਜਾਵਾਂਗੇ ਨਹੀਂ, ਤੁਹਾਨੂੰ ਇੱਥੇ ਦੀਦਾਰੇ ਜ਼ਰੂਰ ਹੋਣਗੇ। ਉਹ ਗਾਗਰ ਦੀ ਸੇਵਾ ਛੱਡੀ ਨਹੀਂ ਗਈ, ਉਹ ਇਸੇ ਤਰ੍ਹਾਂ ਨਿਰੰਤਰ ਜਾਰੀ ਰਹੀ, ਗਾਗਰ ਦੀ ਸੇਵਾ ਚੱਲਦੀ ਰਹੀ ਤੇ ਪਿਆਰਿਓ ਉਹ ਗਾਗਰ ਦੀ ਸੇਵਾ ਜਿਹੜੀ ਹੈ ਹੁੰਦੀ ਰਹੀ। ਉਸੇ ਤਰ੍ਹਾਂ ਗਾਗਰ ਦੇ ਵਿੱਚੋਂ ਪਾਣੀ ਜਿਹੜਾ ਸੀ ਡੁੱਲਦਾ ਸੀ, ਦਾਤਣ ਵੀ ਕਰੀ ਜਾਂਦੀ ਸੀ ਤੇ ਕਛਹਿਰਾ ਗਿੱਲਾ ਹੁੰਦਾ ਸੀ। ਇਹ ਕਲਾ ਜਿਹੜੀ ਹੈ ਵਰਤਦੀ ਰਹੀ, ਪਰ ਅੱਜ ਇਹ ਚੀਜ਼ ਹੋਣੀ ਬੰਦ ਹੋ ਗਈ, ਕਿਉਂਕਿ ਜਿਹੋ ਜਿਹੇ ਲੋਕ ਹੋ ਗਏ ਫਿਰ ਤੁਹਾਨੂੰ ਪਤਾ ਹੈ ਵੀ ਉਹੋ ਜਿਹੀਆਂ ਵਿਰਤੀਆਂ ਹੋ ਗਈਆਂ। ਸਾਧ ਸੰਗਤ, ਅੱਜ ਉਹ ਗਾਗਰ ਜਿਹੜੀ ਹੈ ਭਰ ਕੇ ਲਿਆਂਦੀ ਜਾਂਦੀ ਹੈ ਤੇ ਸਾਧ ਸੰਗਤ ਇਹ ਗਾਗਰ ਦੀ ਸੇਵਾ ਉਸੇ ਤਰ੍ਹਾਂ ਜਾਰੀ ਹੈ। ਇਹ ਗਾਗਰ ਦੀ ਸੇਵਾ ਮਨ ਮਾਰ ਕੇ ਕਰਨੀ ਪੈਂਦੀ ਹੈ ਪਿਆਰਿਓ। ਜੇ ਕੋਈ ਕਹੇ ਵੀ ਮੈਂ ਕਰਾਂਗਾ ਸੇਵਾ, ਹੰਕਾਰ ਦੇ ਵਿੱਚ ਨਹੀਂ ਕਰ ਸਕਦਾ, ਇਹ ਸੇਵਾ ਹੁੰਦੀ ਉਹ ਨਹੀਂ। ਜਿਹੜਾ ਕਹੇ ਵੀ ਸਤਿਗੁਰੂ ਮੈਂ ਇਹ ਸੇਵਾ ਕਰਨੀ ਹੈ, ਤੁਸੀਂ ਕਰਾਓ ਮੇਰੇ ਤੋਂ ਇਹ ਸੇਵਾ, ਸਤਿਗੁਰੂ ਪਰ ਹੰਕਾਰ ਨਾ ਆਵੇ ਤੇ ਪਾਤਸ਼ਾਹ ਜੀ ਕਿਰਪਾ ਕਰੋ ਇਹ ਸੇਵਾ ਮੇਰੇ ਤੋਂ ਲਓ, ਉਹ ਇਹ ਸੇਵਾ ਕਰ ਸਕਦਾ, ਹੋਰ ਦੂਜਾ ਤੀਜਾ ਕੋਈ ਸੇਵਾ ਨਹੀਂ ਕਰ ਸਕਦਾ। ਇਹ ਪੁਰਾਤਨ ਸੇਵਾ ਹੈ ਪਿਆਰਿਓ। ਬਾਬਾ ਕੁਲਵੰਤ ਸਿੰਘ ਜੀ ਇਹ ਸੇਵਾ ਕਰਦੇ ਨੇ ਪਿਆਰਿਓ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬੜੀ ਵੱਡੀ ਕਿਰਪਾ ਹੈ, ਰਹਿਮਤ ਹੈ ਜਿਹੜੀ ਇਹ ਸੇਵਾ ਉਹ ਕਰਦੇ ਨੇ, ਹੋਰ ਕੋਈ ਇਹ ਸੇਵਾ ਨਹੀਂ ਕਰ ਸਕਦਾ। ਗੁਰਮੁਖ ਪਿਆਰਿਓ, ਇਹ ਗਾਗਰ ਦੀ ਸੇਵਾ ਬਾਬਾ ਕੁਲਵੰਤ ਸਿੰਘ ਜੀ ਕਰਦੇ ਨੇ, ਸਤਿਗੁਰ ਉਹਨਾਂ ਤੋਂ ਕਰਾਉਂਦੇ ਨੇ ਤਾਂ ਇਹ ਸੇਵਾ ਹੁੰਦੀ ਹੈ, ਹੋਰ ਨਹੀਂ ਕੋਈ ਕਰ ਸਕਦਾ।
ਹੋਰ ਕੋਈ ਨਹੀਂ ਇਹ ਸੇਵਾ ਕਰ ਸਕਦਾ। ਸਾਧ ਸੰਗਤ, ਬਾਬਾ ਕੁਲਵੰਤ ਸਿੰਘ ਜੀ ਇਹ ਸੇਵਾ ਨਿਭਾਉਂਦੇ ਨੇ। ਉਹਨਾਂ ਨੇ ਖੁਦ ਵੀ ਦੱਸਿਆ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਇਹ ਸੇਵਾ ਆਪ ਲੈਂਦੇ ਨੇ। ਬੜੀ ਵੱਡੀ ਜ਼ਿੰਮੇਵਾਰੀ ਹੈ ਇਹ ਸੇਵਾ ਦੀ, ਬੜੀ ਵੱਡੀ ਇੱਕ ਜ਼ਿੰਮੇਵਾਰੀ ਹੈ ਤੇ ਬੜੀ ਵੱਡੀ ਜ਼ਿੰਮੇਵਾਰੀ ਸਮਝ ਕੇ ਇਹਨੂੰ ਨਿਭਾਉਣਾ ਪੈਂਦਾ ਹੈ। ਇਹ ਸਤਿਗੁਰ ਸੱਚੇ ਪਾਤਸ਼ਾਹ ਦੀ ਸਪੈਸ਼ਲ ਸੇਵਾ ਹੈ ਪਿਆਰਿਓ। ਇਹ ਤਾਂ ਫਿਰ ਰਹਿਤ ਮਰਜ਼ਾਦਾ ਦੇ ਵਿੱਚ ਪੂਰਾ ਪੂਰਾ ਪਰਪੱਕ ਨਿਤਨੇਮੀ ਬਾਣੀ ਤੇ ਬਾਣੇ ਦਾ ਧਾਰਨੀ ਸਿੰਘ ਹੀ ਇਹ ਸੇਵਾ ਕਰ ਸਕਦਾ ਹੈ ਪਿਆਰਿਓ। ਇਹ ਗੁਰੂ ਦੇ ਬਿਲਕੁਲ ਨੇੜ ਦੀ ਸੇਵਾ ਹੈ ਤੇ ਇਹਨੂੰ ਉਹੀ ਕਰ ਸਕਦਾ ਜਿਹੜਾ ਈਰਖਾ ਦਵੈਸ਼ ਭਾਵਨਾ ਤੋਂ ਵੱਖਰਾ ਹੋਵੇ। ਇਹ ਪੁਰਾਤਨ ਸੇਵਾ ਹੈ ਪਿਆਰਿਓ, ਕੋਈ ਆਮ ਸੇਵਾ ਨਹੀਂ ਹੈਗੀ ਵੀ ਆਪਾਂ ਕਰ ਲਈ ਤੇ ਬਹੁਤ ਚਲੋ ਕਰ ਲਈ, ਹਰੇਕ ਕਰ ਲੇਗਾ। ਨਹੀਂ, ਜਿਹਨੂੰ ਗੁਰੂ ਚੁਣੇਗਾ, ਜਿਹਦੇ ਤੇ ਗੁਰੂ ਦੀ ਮਿਹਰ ਹੋਏਗੀ, ਗੁਰੂ ਦੀ ਕਿਰਪਾ ਹੋਏਗੀ, ਉਹੀ ਇਹ ਸੇਵਾ ਕਰ ਸਕਦਾ, ਹੋਰ ਕੋਈ ਨਹੀਂ ਸੇਵਾ। ਇਹ ਪੁਰਾਤਨ ਮਰਜ਼ਾਦਾ ਚੱਲੀ ਆ ਰਹੀ ਹੈ ਤੇ ਅੱਗੇ ਵੀ ਇਸੇ ਤਰ੍ਹਾਂ ਜਾਰੀ ਰਹੇਗੀ। ਤੇ ਪਿਆਰਿਓ, ਇਸ ਤਰ੍ਹਾਂ ਇਹ ਸੇਵਾ ਜਿਹੜੀ ਹੈ ਜਾਰੀ ਰਹਿਣ ਵਾਲੀ ਹੈ। ਇਹ ਤੇ ਬੜੀ ਲੰਮੀ ਸਮਾਂ ਸੇਵਾ ਚੱਲੇਗੀ ਜਿੰਨਾ ਚਿਰ ਗੁਰੂ ਪਾਤਸ਼ਾਹ ਚਾਹੁਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।